Waheguru, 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 waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਕੀ ਹਾਲ ਆ? ਅੱਜ ਇੱਕ ਛੋਟਾ ਜਿਹਾ ਸਵਾਲ ਆਇਆ। ਚਲੋ ਪਹਿਲਾਂ ਸੰਗਤਾਂ ਇਕੱਠੀਆਂ ਹੋ ਜਾਣ, ਉਸ ਤੋਂ ਬਾਅਦ ਵਿਚਾਰ ਕਰਦੇ ਹਾਂ। ਛੋਟੀ ਜਿਹੀ ਵਿਚਾਰ ਆ, ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ, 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 ਵਾਹਿਗੁਰੂ। ਸੋ ਸਵਾਲ ਸੰਗਤ ਜੀ ਇਹ ਆਇਆ ਕਿ ਕੀ ਨਾਮ ਜਪਣ ਦੇ ਨਾਲ ਸੱਚੀ ਅੰਮ੍ਰਿਤ ਰਸ ਆਉਂਦਾ ਹੈ, ਰਸਨਾ ਮਿੱਠੀ ਹੋ ਜਾਂਦੀ ਹੈ? ਇਹ ਸਵਾਲ ਆਪਾਂ ਨੂੰ ਆਇਆ ਤੇ ਆਪਾਂ ਗੁਰੂ ਸਾਹਿਬ ਜੀ ਕੋਲੋਂ ਪੁੱਛਦੇ ਹਾਂ ਕਿ ਗੁਰੂ ਜੀ, ਸਾਨੂੰ ਦੱਸੋ ਕਿ ਜਦੋਂ ਅਸੀਂ ਨਾਮ ਜਪਾਂਗੇ ਤਾਂ ਕੀ ਸਾਨੂੰ ਅੰਮ੍ਰਿਤ ਰਸ ਆਵੇਗਾ? ਤਾਂ ਮਹਾਰਾਜ ਗੁਰਬਾਣੀ ਦੇ ਵਿੱਚ ਬਹੁਤ ਸ਼ਬਦਾਂ ਦੇ ਰਾਹੀਂ ਸਮਝਾਉਂਦੇ ਆ ਕਿ ਜਦੋਂ ਇਹ ਜੀਵ ਮਾਇਆ ਨੂੰ ਛੱਡ ਕੇ ਉਸ ਪਰਮਾਤਮਾ, ਸੱਚੇ ਪਰਮਾਤਮਾ ਦੇ ਨਾਲ ਜੁੜੇਗਾ ਤਾਂ ਇਹਨੂੰ ਅੰਮ੍ਰਿਤ ਰਸ ਆਵੇਗਾ। ਉਹ ਅੰਮ੍ਰਿਤ ਰਸ ਸਾਡੇ ਮਨ ਦੀ ਖੁਰਾਕ ਆ। ਮਹਾਰਾਜ ਕਹਿੰਦੇ, ਮਨ ਕਾ ਤੋਸਾ ਹਰ ਨਾਮ ਹੈ। ਹਰੀ ਦਾ ਨਾਮ ਮਨ ਦੀ ਖੁਰਾਕ ਆ। ਤੇ ਜਦੋਂ ਆਪਾਂ ਪਰਮਾਤਮਾ ਦਾ ਨਾਮ ਜਪਾਂਗੇ ਤਾਂ ਸਾਡੀ ਰਸਨਾ ਤੇ ਜੋ ਕੌੜੇ ਸ਼ਬਦ ਹੁੰਦੇ ਸੀ, ਉਹ ਬਦਲ ਜਾਣਗੇ, ਉਹ ਸਹਿਜ ਦੇ ਵਿੱਚ ਚਲੇ ਜਾਣਗੇ। ਤੇ ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਮਹਾਰਾਜ ਦੱਸਦੇ ਆ ਕਿ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਕਹਿੰਦੇ ਕਿੱਥੇ ਪਾਇਆ? ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਦੇਖੋ, ਬਾਣੀ ਦੇ ਵਿੱਚ ਮਹਾਰਾਜ ਕਲੀਅਰ ਕਰ ਦਿੰਦੇ, ਕਹਿੰਦੇ ਜਿਹੜੇ ਸੁਰ ਨਰ ਮੁਨਿ ਜਨ ਸੀਗੇ, ਉਹ ਅੰਮ੍ਰਿਤ ਨੂੰ, ਇਸ ਅੰਮ੍ਰਿਤ ਦੀ ਖੋਜ ਕਰਦੇ ਸੀ। ਤੇ ਪਾਇਆ ਕਿਹਨਾਂ ਨੇ? ਕਹਿੰਦੇ ਅੰਮ੍ਰਿਤ, ਸੋ ਅੰਮ੍ਰਿਤ ਗੁਰ ਤੇ ਪਾਇਆ। ਵੀ ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਚਲਾ ਗਿਆ, ਉਹਨੂੰ ਇਹ ਅੰਮ੍ਰਿਤ ਦੀ ਪ੍ਰਾਪਤੀ ਹੋ ਗਈ। ਇੱਕ ਤਾਂ ਆਪਾਂ ਅੰਮ੍ਰਿਤ ਦੁਨਿਆਵੀ ਤੌਰ ਤੇ ਛਕਦੇ ਹਾਂ, ਸਿੰਘ ਸਜਦੇ ਹਾਂ, ਗੁਰੂ ਵਾਲੇ ਬਣਦੇ ਹਾਂ, ਤੇ ਇਹ ਅੰਮ੍ਰਿਤ ਜਦੋਂ ਸੱਚਾ ਸਾਡੇ ਮਨ ਦੇ ਵਿੱਚ ਆ ਕੇ ਵਸਦਾ ਹੈ ਪ੍ਰਮਾਤਮਾ, ਉਦੋਂ ਇਹ ਮਾਲਕ ਆਪ ਕਿਰਪਾ ਕਰਦੇ ਆ, ਅੰਮ੍ਰਿਤ ਰਸ ਦੀਆਂ ਘੁੱਟਾਂ ਆਉਂਦੀਆਂ। ਪਹਿਲਾਂ ਪਹਿਲਾਂ ਭੁਲੇਖੇ ਪੈਂਦੇ ਆ ਕਿ ਮੈਂ ਤਾਂ ਕੁਝ ਮਿੱਠਾ ਖਾਧਾ ਵੀ ਹੈ ਨਹੀਂ, ਤੇ ਫਿਰ ਮੇਰੀ ਰਸਨਾ ਮਿੱਠੀ ਕਿੱਦਾਂ ਹੋ ਗਈ? ਮਿਠਾਸ ਵੀ ਉਹ ਜੋ ਦੁਨਿਆਵੀ ਕਿਸੇ ਵੀ ਮਿੱਠੇ ਦੇ ਨਾਲ ਮੈਚ ਨਹੀਂ ਕਰਦੀ, ਅਜਿਹੀ ਮਿਠਾਸ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਤੇ ਜੇ ਕੋਈ ਜੀਵ ਆਪਣੇ ਦੁਨਿਆਵੀ ਕੰਮਾਂ ਕਾਰਾਂ ਦੇ ਨਾਲ ਉਸ ਮਾਲਕ ਨੂੰ ਆਪਣੇ ਮਨ ਦੇ ਵਿੱਚ ਵਸਾ ਲਵੇ, ਤਾਂ ਸਾਨੂੰ ਸਭ ਨੂੰ ਅੰਮ੍ਰਿਤ ਰਸ ਅਨਹਦ ਸ਼ਬਦ ਸੁਣਾਈ ਦੇ ਸਕਦੇ ਆ। ਮਾਲਕ ਆਪ ਕਿਰਪਾ ਕਰਦੇ ਨੇ। ਅਸੀਂ ਇਹ ਨਹੀਂ ਕਿ ਕੁਝ ਛੱਡਣਾ ਹੈ, ਕੰਮਾਂ ਕਾਰਾਂ ਦੇ ਵਿੱਚ ਹੀ ਆਪਾਂ ਨਾਮ ਸਿਮਰਨ ਅਭਿਆਸ ਕਰ ਸਕਦੇ ਹਾਂ। ਕਈ ਜੀਵ ਇਹ ਵੀ ਕਹਿੰਦੇ ਆ ਕਿ ਅਸੀਂ 1 ਘੰਟਾ 2 ਘੰਟੇ ਬੈਠ ਕੇ ਸਿਮਰਨ ਕਰਦੇ ਹਾਂ, ਪਰ ਵਿਚਾਰ ਵਸ ਵਿੱਚ ਨਹੀਂ ਆਉਂਦੇ। ਤੇ ਕਈ ਜੀਵ ਅੰਮ੍ਰਿਤ ਵੇਲੇ ਵੀ ਨਾਮ ਦਾ ਅਭਿਆਸ ਕਰਦੇ ਆ। ਅੰਮ੍ਰਿਤ ਵੇਲਾ ਬਹੁਤ ਵਧੀਆ, 2 ਵਜੇ ਤੋਂ ਲੈ ਕੇ 5 ਵਜੇ ਤੱਕ ਜਦੋਂ ਮਰਜ਼ੀ ਉੱਠੀਏ, ਕਿਉਂਕਿ ਜਿਹੜੇ ਬਾਹਰੀ ਪੋਲੂਸ਼ਨ ਆ, ਜਿਵੇਂ ਕਿ ਸਾਊਂਡ ਪੋਲੂਸ਼ਨ, ਉਹ ਹੁੰਦਾ ਨਹੀਂ। ਸਾਰੇ ਪਾਸੇ ਜੋ ਮਾਹੌਲ ਆ ਉਹ ਸ਼ਾਂਤ ਹੁੰਦਾ। ਮਨ ਦੇ ਵਿਚਾਰ ਤਾਂ ਚਲੋ ਖੈਰ ਚੱਲਦੇ ਰਹਿੰਦੇ ਆ, ਪਰ ਜੇ ਸ਼ਾਂਤ ਮਾਹੌਲ ਦੇ ਵਿੱਚ ਜਿਵੇਂ ਆਪਣੇ ਬਾਕੀ ਘਰ ਦੇ ਵੀ ਸੁੱਤੇ ਹੁੰਦੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੁੰਦੀ। ਨਹੀਂ ਤਾਂ ਬੱਚੇ ਬਹੁਤ ਤੰਗ ਕਰਦੇ ਆ। ਹੁਣ ਸਾਡਾ ਵੀ ਸਿਮਰਨ ਬਹੁਤ ਜ਼ਿਆਦਾ ਘਟ ਗਿਆ ਜਦੋਂ ਦੀ ਇਹ ਮਹਿਤਾਬ ਕੌਰ ਆਈ ਆ। ਇਹਨਾਂ ਨੂੰ ਵੀ ਸਾਂਭਣਾ ਪੈਂਦਾ ਆ, ਗੁਰਮੁਖਾਂ ਦੇ ਨਾਲ ਘਰ ਦੇ ਕੰਮਕਾਰ ਵੀ ਕਰਨੇ ਪੈਂਦੇ ਆ। ਤੇ ਇਸ ਤਰ੍ਹਾਂ ਸਿਮਰਨ ਅਭਿਆਸ ਜਦੋਂ ਛੁੱਟ ਜਾਵੇ ਜਾਂ ਘਟ ਜਾਵੇ, ਫਿਰ ਤੁਰਦੇ ਫਿਰਦੇ ਸਿਮਰਨ ਕਰਕੇ ਜਿਹੜੇ ਇਹ ਸਵਾਸ ਆਪਾਂ ਜਮ੍ਹਾਂ ਕਰਾਉਣੇ ਆ ਮਾਲਕ ਦੇ ਖਜ਼ਾਨੇ ਦੇ ਵਿੱਚ। ਸੋ ਵਾਹਿਗੁਰੂ ਇਹੀ ਆ ਕਿ ਗੁਰੂ ਸਾਹਿਬ ਵੀ ਆਪਾਂ ਨੂੰ ਦੱਸਦੇ ਆ ਕਿ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੇ ਅਸੀਂ ਉਸ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਵਸਾ ਲਵਾਂਗੇ, ਅਭਿਆਸ ਕਰਾਂਗੇ, ਮਾਲਕ ਨੂੰ ਹਰ ਸਮੇਂ ਯਾਦ ਰੱਖਾਂਗੇ, ਤਾਂ ਸਾਨੂੰ ਵੀ ਮਾਲਕ ਕਿਰਪਾ ਕਰਨਗੇ, ਉਹ ਅੰਮ੍ਰਿਤ ਰਸ ਜ਼ਰੂਰ ਆਵੇਗਾ। ਵਾਹਿਗੁਰੂ ਤੁਹਾਨੂੰ ਇਹ ਵਿਚਾਰ। ਅੱਛਾ, ਇੱਕ ਛੋਟੀ ਜਿਹੀ ਬੇਨਤੀ ਹੋਰ ਕਰਨੀ ਸੀ। YouTube channel ਦੇ ਉੱਤੇ ਜੋ ਆਪਣਾ waheguru simran ਚੈਨਲ ਆ, ਉਹ ਅੱਜ ਰਾਤ ਨੂੰ ਸ਼ਾਇਦ ਬੰਦ ਹੋ ਜਾਵੇ ਹਮੇਸ਼ਾ ਵਾਸਤੇ। ਸੋ ਅਸੀਂ ਤੁਹਾਨੂੰ ਇੱਕ ਨਵੇਂ ਚੈਨਲ ਦਾ ਲਿੰਕ ਦੇਵਾਂਗੇ।
ਇਸ ਚੈਨਲ ਦੇ ਉੱਤੇ 58,000 ਸਬਸਕ੍ਰਾਈਬਰ ਸੀਗੇ, ਸੰਗਤਾਂ ਜੁੜੀਆਂ ਸੀ। ਸੋ ਕਿਸੇ ਰੀਜ਼ਨ ਦੇ ਕਰਕੇ ਇਹ ਚੈਨਲ ਅੱਜ ਬੰਦ ਹੋ ਜਾਣਾ ਤੇ ਬੜਾ ਅਫਸੋਸ ਵੀ ਆ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਵੀ ਕੀਤੀ ਸੀ ਕਿ ਜੋ ਨਵਾਂ ਚੈਨਲ ਦਾ ਲਿੰਕ ਆ, ਤੁਸੀਂ ਉੱਥੇ ਸਬਸਕ੍ਰਾਈਬ ਕਰ ਲਓ ਲਿੰਕ ਨੂੰ ਖੋਲ੍ਹ ਕੇ। ਤੇ ਆਪਾਂ ਤੁਹਾਨੂੰ ਇੱਧਰ ਵੀ ਲਿੰਕ ਪ੍ਰੋਵਾਈਡ ਕਰਵਾਵਾਂਗੇ, ਤਾਂ ਤੁਸੀਂ waheguru simran ਜੋ YouTube ਤੇ ਚੈਨਲ ਆ, ਵੱਧ ਤੋਂ ਵੱਧ, ਵੱਧ ਤੋਂ ਵੱਧ ਤੁਸੀਂ ਉਹਨੂੰ ਸ਼ੇਅਰ ਕਰਿਓ ਲਿੰਕ ਨੂੰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਦੇਖ ਲਿਆ ਕਰੋ, ਕਿਉਂਕਿ ਗੁਰਬਾਣੀ ਨਾਲ ਰਿਲੇਟਡ, simran ਅਭਿਆਸ ਨਾਲ ਰਿਲੇਟਡ ਆਪਾਂ ਉੱਥੇ ਵਿਚਾਰ ਕਰੀਦੀ ਆ। ਬਾਕੀ ਬਾਡੀ ਪ੍ਰੋਬਲਮ ਨਾਲ ਕਈ ਵਾਰੀ ਆਪਾਂ ਕੋਈ ਨਾ ਕੋਈ ਵੀਡੀਓ ਪਾ ਦਈਦੀ ਆ ਵੀ ਜੋ ਸੰਗਤਾਂ ਦੇ ਕੰਮ ਆਵੇ। ਤੇ ਬਸ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ।